ਆਹ ਜੋ ਬੀਬੀ ਤੁਸੀਂ ਵੇਖ ਰਹੇ ਹੋ, ਭੀਖ ਮੰਗ ਸਕਦੀ ਆ, ਭੀਖ ਵਾਸਤੇ ਪੂਰਾ ਦਿਨ ਚੱਲ ਸਕਦੀ ਆ। ਤੇ ਜੇ ਕਿੱਤਾ ਕਹੀਏ, ਕਾਰੋਬਾਰ ਕਹੀਏ ਜਾਂ ਕਿਤੋਂ ਰੋਜੀ ਰੋਟੀ ਦਾ ਸਾਧਨ ਕਿਸੇ ਕੰਮ ਕਰਨ ਵੱਲੋਂ ਕਹੀਏ ਤਾਂ ਫਿਰ ਨਹੀਂ ਚੱਲ ਸਕਦੀ। ਫਿਰ ਇਹ ਕਹਿੰਦੇ ਆ ਕਿ ਅਸੀਂ ਬਿਮਾਰ ਆ। ਬਿਮਾਰ ਬੰਦਾ ਸੜਕ ਉੱਤੇ ਪੂਰਾ ਦਿਨ ਕਿਵੇਂ ਖੜਾ ਰਹਿੰਦਾ ਹੈ? ਬਿਮਾਰ ਬੰਦਾ ਸੜਕਾਂ ਉੱਤੇ ਸਾਰਾ ਦਿਨ ਕਿਵੇਂ ਚੱਲਦਾ ਹੈ? ਇਹ ਕੀ ਕਾਰਨ ਹੈ ਕਿ ਭੀਖ ਮੰਗਣ ਵਾਸਤੇ ਖੜੇ ਵੀ ਰਿਹਾ ਜਾਂਦਾ ਵਾ, ਭੀਖ ਮੰਗਣ ਵਾਸਤੇ ਚੱਲਿਆ ਵੀ ਸਾਰਾ ਦਿਨ ਜਾਂਦਾ ਹੈ, ਤੇ ਕੰਮ ਵਾਸਤੇ ਨਾ ਖੜਿਆ ਰਿਹਾ ਜਾ ਸਕਦਾ ਤੇ ਨਾ ਚੱਲਿਆ ਜਾ ਸਕਦਾ। ਇਹ ਕਾਰਨ ਕੀ ਹੈ? ਇਸ ਬਾਰੇ ਵੀ ਤੁਸੀਂ ਕਮੈਂਟ ਜ਼ਰੂਰ ਕਰਨਾ। ਇਹ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ ਅਸੀਂ ਚੰਡੀਗੜ੍ਹ ਦੀ। ਇਹ ਚੰਡੀਗੜ੍ਹ ਦੀ ਬੁੜੈਲ ਪਿੰਡ ਦੀ ਮਾਰਕੀਟ ਦੇ ਵਿੱਚ ਹੈ ਔਰ ਬੁੜੈਲ ਪਿੰਡ ਦੇ ਵਿੱਚ ਆਹ ਤੁਸੀਂ ਤਸਵੀਰਾਂ ਵੇਖ ਲਿਓ। ਇਸ ਵੇਲੇ ਅਸੀਂ ਖੜੇ ਸੀ ਇੰਡੀਅਨ ਬੈਂਕ ਦੇ ਕੋਲ। ਇੰਡੀਅਨ ਬੈਂਕ ਦੇ ਕੋਲ ਖੜਿਆਂ ਆਹ ਬੀਬੀ ਦੀਆਂ ਤਸਵੀਰਾਂ ਸਾਹਮਣੇ ਆਈਆਂ। ਇਹ ਭੀਖ ਮੰਗ ਰਹੀ ਆ ਔਰ ਚੱਲ ਰਹੀ ਆ, ਪੂਰੀ ਫਾਸਟ ਚੱਲ ਰਹੀ ਆ। ਤਾਂ ਦੋ ਚਾਰ ਬੰਦੇ ਇਹ ਅੱਗੇ ਲੰਘ ਗਈ ਆ ਕਿਉਂਕਿ ਸਾਡਾ ਕੈਮਰਾ ਚੱਲ ਰਿਹਾ ਸੀ। ਜਦੋਂ ਸਾਡਾ ਕੈਮਰਾ ਚੱਲਦਾ ਤਾਂ ਫਿਰ ਨੈਚੁਰਲੀ ਦੌੜਾਂ ਲੱਗਦੀਆਂ, ਫਿਰ ਚੱਲ ਜਾਂਦਾ। ਪਰ ਇਹ ਤੁਸੀਂ ਦੱਸੋ ਕਿ ਖੜਨਾ ਸੌਖਾ ਹੈ, ਕੰਮ ਕਰਨਾ ਸੌਖਾ ਹੈ, ਜਾਂ ਭੀਖ ਮੰਗਣੀ ਸੌਖੀ, ਤੁਰਨਾ ਸੌਖਾ, ਕਿਹੜਾ ਕੰਮ ਸੌਖਾ? ਭੀਖ ਮੰਗਣ ਵਾਸਤੇ ਪੂਰਾ ਦਿਨ ਇਹ ਬੱਤੀਆਂ ਤੇ ਖੜ ਜਾਂਦੇ ਆ, ਭੀਖ ਮੰਗਣ ਵਾਸਤੇ ਪੂਰਾ ਦਿਨ ਇਹ ਮਾਰਕੀਟਾਂ ਵਿੱਚ ਚੱਲ ਜਾਂਦੇ ਆ। ਕੰਮ ਕਰਨ ਵਾਸਤੇ ਕਿਉਂ ਨਹੀਂ ਚੱਲਿਆ ਜਾਂਦਾ ਇਹਨਾਂ ਕੋਲ? ਕੰਮ ਕਰਨ ਵਾਸਤੇ ਕਿਉਂ ਨਹੀਂ ਇਹ ਥੋੜਾ ਬਹੁਤਾ ਵੀ ਚੱਲ ਸਕਦੇ? ਕੋਈ ਵੀ ਅਸੀਂ ਇਨਸਾਨ ਇਹੋ ਜਿਹਾ ਵੇਖਦੇ ਆ ਜੋ ਬੱਤੀਆਂ ਤੇ ਖੜਾ ਹੁੰਦਾ, ਤਾਂ ਉਸ ਦੀ ਇਹੀ ਫਿਤਰਤ ਹੁੰਦੀ ਹੈ ਕਿ ਮੈਂ ਬਿਮਾਰ ਹਾਂ। ਬਜ਼ੁਰਗ ਤੋਂ ਬਜ਼ੁਰਗ ਔਰ ਚੰਗੇ ਤੋਂ ਚੰਗੇ ਅਸੀਂ ਭੀਖ ਮੰਗਦੇ ਵੇਖਿਆ, ਸਿਰਫ ਭੀਖ। ਕੰਮ ਨਹੀਂ ਕਰਨਾ, ਕਿੱਤਾ ਨਹੀਂ ਕਰਨਾ, ਰੁਜ਼ਗਾਰ ਨਹੀਂ ਕਰਨਾ, ਤਾਂ ਸਿਰਫ ਭੀਖ ਮੰਗਦੇ ਆ। ਪੂਰਾ ਦਿਨ ਖੜੇ ਰਹਿੰਦੇ ਆ ਲਾਈਟਾਂ ਦੇ ਉੱਪਰ, ਪੂਰਾ ਦਿਨ 8-8 ਘੰਟੇ ਖੜੇ ਰਹਿੰਦੇ ਆ। ਕਿ ਉਹ ਸਰੀਰਾਂ ਨੂੰ ਕਿੰਨੀ ਕੁ ਮਜ਼ਬੂਤੀ ਹੋਵੇਗੀ ਜੋ ਖੜ ਸਕਦੇ ਆ ਤਾਂ ਕੰਮ ਨਹੀਂ ਕਰਨਾ। ਇਹ ਤਸਵੀਰਾਂ ਵੀ ਜੋ ਆ ਚੰਡੀਗੜ੍ਹ ਦੀਆਂ, ਔਰ ਚੰਡੀਗੜ੍ਹ ਵਿੱਚ ਤੁਹਾਨੂੰ ਇਹੋ ਜਿਹੀਆਂ ਤਸਵੀਰਾਂ ਹੋਰ ਵੀ ਵਿਖਾਵਾਂਗੇ ਕਿ ਇਹ ਕਾਰਨ ਕੀ ਆ, ਕਿਉਂ ਇਹ ਲੋਕ ਲਗਾਤਾਰ ਭੀਖ ਵੱਲ ਹੀ ਲੱਗੇ ਹੋਏ ਨੇ, ਭੀਖ ਹੀ ਮੰਗੀ ਜਾ ਰਹੇ ਆ। ਇਸ ਬਾਰੇ ਵੀ ਤੁਸੀਂ ਕਮੈਂਟ ਜ਼ਰੂਰ ਕਰਨਾ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।